ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਖੋ ਜੀ ਸਲਵਾਰ ਦੇ ਵਲ ਪਾਉਣੇ ਦੱਸਾਂਗੇ। ਦੇਖੋ, ਬਹੁਤ ਵਾਰੀ ਆਪਾਂ ਸਲਵਾਰ ਦੇ ਵਲਾਂ ਦੀ ਵੀਡੀਓ ਪਾਈ ਵੀ ਹੈਗੀ, ਪਰ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸਲਵਾਰ ਦੀ ਬੈਲਟ ਬਣਾਉਣੀ ਵੀ ਦੱਸੋ। ਅੱਜ ਆਪਾਂ ਤੁਹਾਨੂੰ ਦੋਵੇਂ ਚੀਜ਼ਾਂ ਦੱਸਾਂਗੇ। ਦੇਖੋ, ਪਹਿਲਾਂ ਤਾਂ ਆਪਾਂ ਇਦਾਂ ਸਾਰੇ ਆਪਣੇ ਸਲਵਾਰ ਦੇ ਪੱਲੇ ਅਟੈਚ ਕਰ ਲੈਣੇ ਨੇ। ਪੱਲਿਆਂ ਨੂੰ ਆਪਾਂ ਇਦਾਂ ਕੁੰਦਿਆਂ ਨਾਲ ਅਟੈਚ ਕਰ ਲੈਣਾ। ਤੇ ਆਹ ਦੇਖੋ, ਆਸਣ ਵਾਲੀ ਸਿਲਾਈ ਆਪਾਂ ਸਭ ਤੋਂ ਪਹਿਲਾਂ ਲਾਉਣੀ ਹੁੰਦੀ ਆ। ਆਸਣ ਵਾਲੀ ਸਿਲਾਈ ਲਾ ਕੇ ਇੱਧਰਲੀ ਵੀ ਉੱਧਰਲੀ ਵੀ, ਉਸ ਤੋਂ ਬਾਅਦ ਆਪਾਂ ਪੱਲੇ ਜੜ ਲੈਣੇ ਨੇ। ਪੱਲੇ ਜੜਨ ਤੋਂ ਬਾਅਦ ਦੇਖੋ ਆਪਣਾ ਆਹ ਵਾਲਾ ਹਿੱਸਾ ਪ੍ਰੋਪਰ ਰੈਡੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਬੈਲਟ ਕਿੰਨੀ ਲੈਣੀ ਹੁੰਦੀ ਆ, ਕਿੰਨੀ ਉਹਦੀ ਲੰਬਾਈ ਲੈਣੀ ਆ, ਕਿੰਨੀ ਚੌੜਾਈ ਲੈਣੀ ਆ। ਦੇਖੋ, ਸਭ ਤੋਂ ਪਹਿਲਾਂ ਜਿਹੜੀ ਬੈਲਟ ਆ ਗਈ, ਬੈਲਟ ਦੀ ਜਿਹੜੀ ਐਦਾਂ ਲੰਬਾਈ ਆ ਗਈ, ਇਹ ਤਾਂ ਦੇਖੋ ਜੀ ਆਪਾਂ ਸਾਢੇ ਅੱਠ ਲੈਣੀ ਹੁੰਦੀ ਆ। ਇਹ ਆਪਣੀ ਨੌ ਆ ਗਈ, ਸਾਢੇ ਅੱਠ ਨੌ ਇੰਚ ਕਾਫੀ ਹੁੰਦੀ ਆ। ਇਦੂ ਆਪਾਂ ਜ਼ਿਆਦਾ ਨਹੀਂ ਲੈਣੀ, ਕਿਉਂਕਿ ਜਿਹੜੀ ਬੈਲਟ ਆ ਆਪਾਂ ਸਾਢੇ ਚਾਰ ਜਾਂ ਪੰਜ ਇੰਚ ਹੀ ਰੈਡੀ ਰੱਖਣੀ ਹੁੰਦੀ ਹੈ, ਇਸ ਤੋਂ ਜ਼ਿਆਦਾ ਨਹੀਂ। ਚਾਰ, ਸਾਢੇ ਚਾਰ, ਪੰਜ, ਇਸ ਤੋਂ ਜ਼ਿਆਦਾ ਬੈਲਟ ਨਹੀਂ ਪੈਂਦੀ ਜੀ। ਠੀਕ ਹੈ ਜੀ। ਜਿਹੜੀ ਬੈਲਟ ਦੀ ਇਸ ਤਰ੍ਹਾਂ ਚੌੜਾਈ ਆ, ਦੇਖੋ ਇਹ ਥੋੜਾ ਜਿਹਾ ਹੈਵੀ ਸਾਈਜ਼ ਦਾ ਸੂਟ ਸੀਗਾ। ਦੇਖੋ, ਸਲਵਾਰ ਦੀ ਜਿਹੜੀ ਬੈਲਟ ਦੀ ਚੌੜਾਈ ਹੈ ਆਪਾਂ ਉਨੱਤੀ ਇੰਚ ਤਿਆਰ ਰੱਖਣੀ ਹੈਗੀ। ਠੀਕ ਹੈ ਜੀ। ਆਪਾਂ ਤੀਹ ਤੇ ਕਟਿੰਗ ਕੀਤੀ, ਇੱਕ ਇੰਚ, ਅੱਧਾ ਇੰਚ ਇੱਧਰ ਸਿਲਾਈ 'ਚ ਜਾਊ, ਅੱਧਾ ਇੰਚ ਇੱਧਰ ਜਾਊਗਾ। ਠੀਕ ਹੈ। ਜਿੰਨੀ ਤੁਹਾਡੀ ਹਿੱਪ ਆ ਗਈ, ਹਿੱਪ 'ਚ ਤੁਸੀਂ ਚਾਰ ਇੰਚ ਪਲੱਸ ਕਰਨਾ ਹੁੰਦਾ। ਹਿੱਪ ਦੇ ਵਿੱਚ ਚਾਰ ਇੰਚ ਕਰ ਲਓ ਪਲੱਸ। ਇਹਨਾਂ ਦੀ ਛੱਬੀ ਇੰਚ ਹਿੱਪ ਸੀਗੀ, ਛੱਬੀ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਕੇ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਆ ਦੇਖੋ, ਹੁਣ ਆਪਾਂ ਸਿਲਾਈ ਲਾਉਣੀ ਆ ਇਹ ਇਸ ਤਰ੍ਹਾਂ। ਇੱਕ ਪਾਸੇ ਤਾਂ ਆਪਾਂ ਦੇਖੋ ਜੀ ਸਿਲਾਈ ਸਿਰੇ ਤੱਕ ਲਾ ਲੈਣੀ ਇਸ ਤਰ੍ਹਾਂ। ਦੇਖੋ, ਇਹ ਸਿਲਾਈ ਲਾ ਲਈ ਆਪਾਂ ਸਿਰੇ ਤੱਕ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਕਰ ਲੈਣਾ। ਇਹਦੇ ਉੱਪਰ ਆਪਾਂ ਇੱਕ ਟੌਪ ਸਟਿਚ ਲਗਾ ਦੇਣੀ ਆ। ਇਹਦੇ ਨਾਲ ਆਪਣੀ ਸਿਲਾਈ ਦੱਬ ਵੀ ਜਾਂਦੀ ਆ ਤੇ ਸਿਲਾਈ ਦੀ ਮਜ਼ਬੂਤੀ ਵੀ ਹੋ ਜਾਂਦੀ ਆ। ਆਪਾਂ ਦੂਸਰੇ ਪਾਸੇ ਬੈਲਟ ਦੇ ਸਿਲਾਈ ਲਾਉਣੀ ਆ ਇਹ ਇਸ ਤਰ੍ਹਾਂ। ਹਾਂ, ਜੇ ਤੁਹਾਡੇ ਕੋਲੇ ਕੱਪੜਾ ਥੋੜਾ ਗਾ, ਵੀ ਜਿਵੇਂ ਆਪਾਂ ਇਹ ਪ੍ਰੋਪਰ ਉਨੱਤੀ ਇੰਚ ਕੀਤਾ, ਤੁਹਾਡੇ ਕੋਲੇ ਥੋੜਾ ਕੱਪੜਾ, ਤਾਂ ਤੁਸੀਂ ਜੋੜ ਲਾ ਕੇ ਵੀ ਬੈਲਟ ਰੈਡੀ ਕਰ ਸਕਦੇ ਹੋ। ਆ ਜਿਹੜੀ ਦੂਜੀ ਸਿਲਾਈ ਲਾਈ ਆ, ਇਹਦੇ ਵਿੱਚ ਨਾ ਆਪਾਂ ਬਣਾਉਣਾ ਹੁੰਦਾ ਨੇਫਾ, ਜਿਹਨੂੰ ਨੇਫੇ ਵਾਲੀ ਚਿੜੀ ਕਹਿੰਦੇ ਨੇ। ਚਿੜੀ ਬਣਾਉਣੀ ਹੈ। ਇਹਦੇ ਲਈ ਦੇਖੋ ਆਪਾਂ ਤਿੰਨ ਕੁ ਉਂਗਲਾਂ, ਮੈਂ ਤੁਹਾਨੂੰ ਉਂਗਲਾਂ ਦੇ ਹਿਸਾਬ ਨਾਲ ਹੀ ਦੱਸੂ, ਤਿੰਨ ਕੁ ਉਂਗਲਾਂ ਆਪਾਂ ਕੱਪੜਾ ਛੱਡਣਾ। ਇੱਥੋਂ ਆਪਾਂ ਸਿਲਾਈ ਆ ਜਿਹੜੀ ਬੈਕ ਲੈ ਜਾਣੀ। ਆਹ ਦੇਖੋ, ਇੱਥੇ ਆਪਾਂ ਸੂਈ ਜਿੱਥੋਂ ਵੀ ਆਪਾਂ ਸਿਲਾਈ ਬੈਕ ਲੈ ਕੇ ਜਾਣੀ ਹੁੰਦੀ ਹੈ, ਉਹਦੇ ਵਿੱਚ ਸੂਈ ਆਪਾਂ ਵਿੱਚ ਰੱਖਣੀ ਹੁੰਦੀ ਹੈ।
ਆ ਲਓ ਜੀ, ਆ ਦੇਖੋ ਜੀ, ਆਪਾਂ ਆਹ ਵਾਲਾ ਹਿੱਸਾ ਇੰਨਾ ਛੱਡਿਆ ਸੀ। ਨੇਫੇ ਵਾਲੀ ਜਿਹੜੀ ਚਿੜੀ ਹੈ, ਇਹ ਦੋ ਤਰੀਕਿਆਂ 'ਚ ਬਣਦੀ ਹੁੰਦੀ ਆ। ਇੱਕ ਤਾਂ ਇਹ ਐਦਾਂ ਹੀ ਸਿਲਾਈ ਲੱਗ ਜਾਂਦੀ ਹੁੰਦੀ ਹੈ ਇਸ ਤਰ੍ਹਾਂ, ਇਹ ਲੱਗ ਜਾਂਦੀ ਹੈ ਧੁਰ ਤੱਕ। ਇੱਕ ਸਿਲਾਈ ਹੁੰਦੀ ਹੈ ਉਹ ਜਿਹੜਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਐਦਾਂ ਇਹ ਐਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਦੋਵੇਂ ਤਰੀਕਿਆਂ ਦੇ ਵਿੱਚ ਆਪਣੀ ਜਿਹੜੀ ਇਹ ਸਿਲਾਈ ਆ ਸਹੀ ਹੁੰਦੀ ਆ, ਤੁਸੀਂ ਕਿਸੇ ਵੀ ਤਰੀਕੇ 'ਚ ਲਾ ਸਕਦੇ ਹੋਗੇ। ਅੱਜ ਆਪਾਂ ਤੁਹਾਨੂੰ ਐਦਾਂ ਪਾ ਕੇ ਦਿਖਾਵਾਂਗੇ। ਜਿਸ ਦਿਨ ਆਪਾਂ ਫੇਰ ਸਲਵਾਰ ਦੀ ਸਿਲਾਈ ਕੀਤੀ, ਫਿਰ ਆਪਾਂ ਤੁਹਾਨੂੰ ਦੂਸਰੇ ਤਰੀਕੇ 'ਚ ਚਿੜੀ ਬਣਾ ਕੇ ਦਿਖਾਵਾਂਗੇ। ਆ ਲਓ ਜੀ, ਐਦਾਂ ਇੱਥੋਂ ਸਿਲਾਈ ਸ਼ੁਰੂ ਕੀਤੀ ਆ, ਇਹ ਇੱਥੋਂ ਇੱਧਰ ਨੂੰ, ਇੱਥੋਂ ਹੁਣ ਆਪਾਂ ਧਾਗੇ ਦੀ ਕਰ ਲੈਣੀ ਹੈਗੀ ਕਟਿੰਗ। ਦੇਖੋ, ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਆ ਦੇਖੋ, ਆ ਬਣ ਗਿਆ ਆਪਣਾ ਐਦਾਂ, ਐਦਾਂ ਹੋ ਗਿਆ। ਹੁਣ ਆਪਾਂ ਕੀ ਕਰਨਾ, ਇਹਨੂੰ ਐਦਾਂ ਫੋਲਡ ਕਰਕੇ ਆ ਦੇਖੋ, ਇੱਥੇ ਆਪਾਂ ਨੇਫੇ ਨੇਫੇ ਵਾਲੀ ਸਿਲਾਈ ਲਾਵਾਂਗੇ ਇਸ ਤਰ੍ਹਾਂ। ਨੇਫੇ ਦੇ ਵਿੱਚ ਆਪਣੇ ਵਲ ਨਾ ਪੈਣ। ਦੇਖੋ, ਇੱਥੋਂ ਦੂਰੋਂ ਨਾ ਐਦਾਂ ਦੂਰੋਂ ਐਦਾਂ ਕੱਪੜਾ ਫੋਲਡ ਕਰਕੇ ਫੜੋ, ਤਾਂ ਕਿ ਨਾ ਆਪਣਾ ਕੱਪੜਾ ਬਿਲਕੁਲ ਪ੍ਰੋਪਰ ਸਿੱਧਾ ਫੋਲਡ ਹੋਵੇ ਇਹਦੇ ਵਿੱਚ, ਫਿਰ ਨੇਫੇ 'ਚ ਵਲ ਨਹੀਂ ਪੈਣਗੇ। ਆ ਦੇਖੋ ਜੀ, ਇਸ ਤਰ੍ਹਾਂ ਨੇਫੇ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਆ ਦੇਖੋ, ਆਪਣਾ ਬੈਲਟ ਬਣ ਕੇ ਹੋ ਗਈ ਤਿਆਰ। ਇੱਥੋਂ ਨਾ ਆਹ ਵਾਲੇ ਕੱਪੜੇ ਨੂੰ ਐਦਾਂ ਫੋਲਡ ਕਰ ਲਓ, ਇਹ ਇਸ ਤਰ੍ਹਾਂ। ਆ ਦੇਖੋ, ਇੱਥੋਂ ਸਿਲਾਈ ਆਪਾਂ ਨਾ ਵਾਪਸ ਲੈ ਕੇ ਆਉਣੀ ਆ, ਵਾਪਸ ਇੱਥੇ ਤੱਕ ਲੈ ਕੇ ਆਉਣੀ ਆ ਜਿੱਥੇ ਤੱਕ ਆਪਣੀ ਆਹ ਵਾਲੀ ਸਿਲਾਈ ਹੈਗੀ। ਸਿਲਾਈ ਕੋਲੋਂ ਆਪਾਂ ਆਹ ਵਾਲੀ ਸਿਲਾਈ ਆ ਜਿਹੜੀ ਆਪਾਂ ਦੱਬ ਦੇਣੀ ਹੈਗੀ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਦੱਬ ਕੇ ਇਹਦੇ ਉੱਪਰ ਆਪਾਂ ਸਿਲਾਈ ਲਾ ਦੇਣੀ ਹੈਗੀ। ਆ ਦੇਖੋ ਜੀ, ਆਪਣੀ ਸਲਵਾਰ ਦੀ ਜਿਹੜੀ ਬੈਲਟ ਆ ਇਹ ਬਣ ਕੇ ਤਿਆਰ ਹੋ ਚੁੱਕੀ ਆ। ਆ ਹੋ ਗਈ ਆਪਣੀ ਨੇਫੇ ਵਾਲੀ ਚਿੜੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੀ ਬੈਲਟ ਰੈਡੀ ਹੋ ਜਾਂਦੀ ਆ। ਰੈਡੀ ਕਰਨ ਤੋਂ ਬਾਅਦ ਆ ਦੋਵੇਂ ਸਿਲਾਈਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਕੇ ਬੈਕ ਵਾਲੀ ਤੇ ਫਰੰਟ ਵਾਲੀ ਨੂੰ ਆਪਾਂ ਇੱਥੇ ਇੱਕ ਕੱਟ ਲਗਾ ਲੈਣਾ, ਅੱਧ ਕਰਕੇ ਇਹਦਾ ਇੱਕ ਲਗਾ ਲੈਣਾ ਆਪਾਂ ਇੱਧਰ। ਇਹ ਕੱਟ ਲਗਾਉਣ ਤੋਂ ਬਾਅਦ ਆਪਾਂ ਨਾ ਵਲ ਹਮੇਸ਼ਾ ਘੱਟ ਘਟਾ ਕੇ ਪਾਉਣੇ ਨੇ। ਆ ਦੇਖੋ, ਆਪਾਂ ਇੱਥੋਂ ਤੁਸੀਂ ਚਾਰ ਇੰਚ ਤੇ ਨਿਸ਼ਾਨ ਲਾ ਲੈਣਾ। ਦੇਖੋ, ਇਹ ਚਾਰ ਜਾਂ ਸਾਢੇ ਚਾਰ ਜਾਂ ਪੰਜ ਦਾ ਇਹ ਨਹੀਂ ਹੁੰਦਾ ਵੀ ਆਪਾਂ ਇੰਨਾ ਹੀ ਘਟਾਉਣਾ। ਮਤਲਬ ਕੀ ਆ, ਆਪਾਂ ਜਦੋਂ ਵਲ ਪਾਉਣੇ ਨੇ, ਮਤਲਬ ਕਿ ਚਾਰ ਪੰਜ ਉਂਗਲਾਂ ਘਟਾ ਕੇ ਘੱਟ ਹਿੱਸੇ 'ਚ ਪਾਉਣੇ ਨੇ। ਜਿਹੜੇ ਵਲ ਨੇ ਉਹ ਆਪਣੇ ਜਦੋਂ ਨਾ ਇੱਥੋਂ ਜ਼ਿਆਦਾ ਹਿੱਸੇ 'ਚ ਪੈ ਜਾਂਦੇ ਨੇ, ਇੱਥੇ ਅੱਧ ਤੱਕ ਵਲ ਪੈ ਜਾਂਦੇ ਨੇ, ਫਿਰ ਆਪਣੀ ਸਲਵਾਰ ਦਾ ਜਿਹੜਾ ਪਹੁੰਚਾ ਗਾ ਉਹ ਘੁੰਮਣ ਲੱਗ ਜਾਂਦਾ। ਇੱਕ ਇੱਕ ਇੰਚ ਤੇ ਨਿਸ਼ਾਨ ਆਪਾਂ ਇੱਥੇ ਲਾਵਾਂਗੇ। ਆ ਲਓ ਜੀ, ਇੱਥੇ ਆਪਾਂ ਇੰਨੇ ਹਿੱਸੇ 'ਚ ਵਲ ਪਾਉਣੇ ਨਹੀਂ, ਆਪਾਂ ਵਲ ਇੱਥੋਂ ਤੋਂ ਲੈ ਕੇ ਇੱਥੇ ਤੱਕ ਪਾਉਣੇ ਨੇ। ਬਸ ਜੋ ਤੁਸੀਂ ਬੈਲਟ ਬਣਾਉਣੀ ਆ, ਇੱਥੇ ਅੱਧ ਕਰਕੇ ਚਾਰ ਸਾਢੇ ਚਾਰ ਇੰਚ ਲਾ ਲਓ, ਚਾਹੇ ਤੁਸੀਂ ਆਪਣੇ ਹੱਥ ਦਾ ਹਿਸਾਬ ਰੱਖ ਲਓ। ਆਪਾਂ ਇੰਨਾ ਕੱਪੜਾ ਘਟਾ ਕੇ ਵਲ ਪਾਉਣੇ ਆ। ਵਲ ਆਪਾਂ ਇੱਥੋਂ ਪਾਉਣੇ ਸ਼ੁਰੂ ਕਰਾਂਗੇ। ਹੁਣ ਆਜੋ ਜੀ, ਆਪਾਂ ਵਲ ਪਾਉਣੇ ਆ। ਦੇਖੋ, ਵਲ ਪਾਉਣ ਟਾਈਮ ਨਾ ਆਪਾਂ ਪਿੱਛੇ ਵਲ ਪਾਉਣਾ ਹੁੰਦਾ ਇੱਕ। ਆਹ ਦੇਖੋ, ਆਪਣੀ ਆਸਣ ਵਾਲੀ ਸਿਲਾਈ ਆ ਇਹ ਇਹ ਆਪਣੀ ਆਸਣ ਵਾਲੀ ਸਿਲਾਈ। ਆਪਾਂ ਇੱਥੋਂ ਵਲ ਚੱਕ ਕੇ ਇੱਥੇ ਰੱਖ ਲੈਣਾ। ਇੱਕ ਵਲ ਆਪਾਂ ਇੱਧਰ ਪਾ ਦੇਣਾ। ਆ ਪੈ ਗਿਆ ਵਾਲੇ ਪਿੱਛੇ ਵਾਲਾ ਵਾਲਾ, ਬੈਕ ਪਿਛਲੀ ਆਸਣ ਵਾਲਾ ਵਲ, ਠੀਕ ਹੈ ਜੀ। ਦੇਖੋ ਜੀ, ਹੁਣ ਆਪਾਂ ਵਲ ਪਾਵਾਂਗੇ। ਵਲ ਪਾਉਣ ਟਾਈਮ ਆਪਾਂ ਕੀ ਕਰਨਾਗਾ, ਆਪਾਂ ਨਾ ਬੈਲਟ ਰੱਖਣੀ ਆ ਨੀਚੇ। ਆਹ ਬੈਲਟ ਦੀ ਪਿਛਲੀ ਸਿਲਾਈ ਆ ਤੇ ਆ ਆਪਣੀ ਆਸਣ ਵਾਲੀ ਸਿਲਾਈ ਆ, ਠੀਕ ਹੈ ਜੀ। ਆਹ ਵਾਲੀ ਆਸਣ ਵਾਲੇ ਆਹ ਵਾਲੀ ਸਿਲਾਈ ਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਦੇਖੋ ਇੱਥੇ ਰੱਖਾਂਗੇ ਐਦਾਂ। ਆਪਾਂ ਬੈਲਟ ਨੀਚੇ ਰੱਖਣੀ ਆ, ਸਲਵਾਰ ਦਾ ਜਿਹੜਾ ਘੇਰ ਵਾਲਾ ਪਾਸਾ ਹੈਗਾ ਇਹ ਆਪਾਂ ਉੱਪਰ ਰੱਖਣਾ, ਠੀਕ ਹੈ ਜੀ। ਆ ਦੇਖੋ, ਇੱਥੋਂ ਆਪਾਂ ਇੱਧਰ ਨੂੰ ਸਿਲਾਈ ਮਾਰਨੀ ਸ਼ੁਰੂ ਕਰਨੀ ਹੈ। ਇਹ ਇਸ ਤਰ੍ਹਾਂ ਆਪਾਂ ਇੱਕ ਸਿਲਾਈ ਦੇ ਨਾਲ ਹੀ ਵਲ ਪਾ ਲੈਣੇ ਨੇ। ਆ ਦੇਖੋ, ਆ ਆ ਗਿਆ ਆਪਣਾ ਨਿਸ਼ਾਨ ਜਿੱਥੋਂ ਆਪਾਂ ਨਾ ਵਲ ਪਾਉਣੇ ਸ਼ੁਰੂ ਕਰਨੇ ਨੇ। ਆਪਾਂ ਨਾ ਇੱਥੋਂ ਹੁਣ ਵਲ ਆਪਾਂ ਆ ਦੇਖੋ, ਜਿਹੜਾ ਪਹਿਲਾ ਵਲ ਆਪਣਾ ਇੱਥੇ ਪਾਉਣਾ ਆਪਾਂ। ਵਲ ਆਪਾਂ ਪਾਉਣੇ ਕਿੰਨੇ ਕਿੰਨੇ ਇੰਚ ਦੇ ਨੇ, ਦੇਖੋ ਜੀ, ਮੈਂ ਕਦੇ ਮਿਣ ਕੇ ਨਹੀਂ ਪਾਏ। ਆਹ ਵਾਲਾ ਨਾ ਜਿਹੜਾ ਮਸ਼ੀਨ ਦਾ ਹਿੱਸਾ ਹੁੰਦਾ, ਜਾਂ ਬਹੁਤ ਛੋਟੇ ਵਾਲ ਪਾਉਣੇ ਆ ਤਾਂ ਇਹਦਾ ਹਿਸਾਬ ਲਾ ਲਓ, ਉਸ ਤੋਂ ਵੱਡੇ ਪਾਉਣੇ ਨੇ ਤਾਂ ਇਹਦਾ ਹਿਸਾਬ ਲਾ ਲਓ, ਜ਼ਿਆਦਾ ਵੱਡੇ ਵਾਲ ਪਾਉਣੇ ਆ ਤਾਂ ਇਹਦਾ ਹਿਸਾਬ ਲਾ ਲਓ। ਵਾਲ ਤੁਹਾਡਾ ਘੇਰ ਜ਼ਿਆਦਾ ਤਾਂ ਨੇੜੇ ਨੇੜੇ ਵਾਲ ਪਾਈ ਚੱਲੋ, ਘੇਰ ਸਲਵਾਰ ਦਾ ਛੋਟਾ ਤਾਂ ਵਾਲ ਦੂਰ ਦੂਰ ਪਾ ਲਓ।
ਆਹ ਦੇਖੋ ਜੀ, ਆਹ ਆਪਣਾ ਨਾ ਜਿਹੜਾ ਆਪਣਾ ਉਹ ਹੁੰਦਾਗਾ ਸਲਵਾਰ ਦਾ ਪੱਲਾ ਹੁੰਦਾਗਾ ਨਾ, ਫਰੰਟ ਵਾਲੇ ਪੱਲੇ ਜਿਹਨੂੰ ਪੱਟ ਵੀ ਕਹਿ ਲੈਂਦੇ ਨੇ, ਪੱਲੇ ਵੀ ਕਹਿ ਲੈਂਦੇ ਨੇ, ਉਹਦਾ ਸੈਂਟਰ ਆਗਾ ਜਿਹੜਾ ਇਹ ਵਾਲਾ, ਇਹ ਆਪਣਾ ਐਦਾਂ ਪੈਣਾ ਚਾਹੀਦਾ। ਦੇਖੋ ਇਸ ਤਰ੍ਹਾਂ, ਤਾਂ ਜਿਹੜੀ ਆਪਣੀ ਕਰੀਜ਼ ਆ ਇਹ ਪ੍ਰੋਪਰ ਸਿੱਧੀ ਨੀਚੇ ਨੂੰ ਬਣ ਕੇ ਤਿਆਰ ਹੁੰਦੀ ਹੈਗੀ। ਇਹ ਵਲ ਨੂੰ ਆਪਾਂ ਵਿੱਚ ਉਹ ਨਹੀਂ ਕਰਨਾ ਹੈਗਾ ਵੀ ਜਿਹੜਾ ਆਪਾਂ ਹਾਫ ਕਰਦੇ ਆਂਗੇ। ਹਾਫ ਕਰਨਾ ਕਿਵੇਂ ਆ? ਬਸ ਜਿਹੜੇ ਸਲਵਾਰ ਦੇ ਆਪਾਂ ਪੱਲੇ ਕੱਟੇ ਹੁੰਦੇ ਨੇ, ਆਪਾਂ ਉਹਦਾ ਅੱਧ ਕਰ ਲੈਣਾਗਾ। ਆਹ ਦੇਖੋ ਆਪਾਂ ਇੱਥੇ ਤੱਕ ਆ ਗਏ। ਆ ਦੇਖੋ ਆਪਾਂ ਇੱਥੇ ਇੱਕ ਇੱਕ ਇੰਚ ਦਾ ਨਿਸ਼ਾਨ ਲਾਇਆ ਸੀ। ਆਹ ਹਿੱਸੇ 'ਚ ਵਲ ਨਹੀਂ ਪਾਉਣੇ ਚਾਹੀਦੇ ਜੀ। ਫਿਰ ਕੀ ਹੁੰਦਾ ਨਹੀਂ ਨਾ ਆਪਣੇ ਮਤਲਬ ਕਿ ਲੱਤਾਂ ਦੇ ਸੈਂਟਰ 'ਚ ਕੱਪੜਾ ਇਕੱਠਾ ਹੋਣ ਲੱਗ ਜਾਂਦਾ ਗਾ। ਠੀਕ ਹੈ ਜੀ, ਇੱਥੇ ਆਪਾਂ ਵਲ ਨਹੀਂ ਪਾਉਣੇ। ਜੇ ਤੁਹਾਡਾ ਸੈਂਟਰ 'ਚ ਆ ਕੇ ਹਲਕਾ ਜਿਹਾ ਕੱਪੜਾ ਘਟਦਾ ਤਾਂ ਤੁਸੀਂ ਦੋ ਵਲ ਛੋਟੇ ਛੋਟੇ ਪਾ ਲਓ। ਜੇ ਤੁਹਾਡਾ ਕੱਪੜਾ ਵੱਧਦਾ ਗਾ ਤਾਂ ਵੀ ਤੁਸੀਂ ਉਹ ਚੀਜ਼ ਦੀ ਐਡਜਸਟਮੈਂਟ ਕਰ ਸਕਦੇ ਹੋ, ਜ਼ਿਆਦਾ ਕੱਪੜੇ ਦੀ ਨਹੀਂ, ਜਿੱਦਾਂ ਇੱਕ ਅੱਧਾ ਇੰਚ ਜਾਂ ਇੱਕ ਅੱਧੇ ਵਲ ਦਾ ਫਰਕ ਪੈਂਦਾ ਤਾਂ। ਆ ਲਓ ਜੀ, ਆਹ ਹੁਣ ਜਿਹੜੀ ਸਿਲਾਈ ਆ ਦੇਖੋ ਆਹ ਵਾਲੀ, ਇਹਨੂੰ ਆਪਾਂ ਇਹਦੇ ਨਾਲ ਨਾ ਪ੍ਰੋਪਰ ਸਿਲਾਈ ਦੇ ਉੱਪਰ ਸਿਲਾਈ ਧਰ ਕੇ ਮਿਲਾ ਲੈਣਾ। ਤੇ ਆਹ ਦੇਖੋ ਆਹ ਵਲ ਨੂੰ ਆਪਾਂ ਐਦਾਂ ਕਰਕੇ ਨਾ ਜਿਹੜਾ ਕੱਪੜਾ ਬਚੇ ਆਪਾਂ ਉਹਦਾ ਵਲ ਪਾਤਾ, ਆਹ ਸਿਲਾਈ ਨੂੰ ਸਿਲਾਈ ਨਾਲ ਮਿਲਾ ਕੇ। ਆਹ ਦੇਖੋ ਆਪਾਂ ਇੱਥੇ ਤੱਕ, ਇੱਥੇ ਨਾ ਸੈਂਟਰ ਵਾਲੀ ਆਸਣ ਵਾਲੀ ਸਿਲਾਈ ਆ ਗਈ। ਦੇਖੋ ਆਪਾਂ ਇਦੋਂ ਅੱਗੇ ਵਲ ਕਿਵੇਂ ਪਾਉਣੇ ਨੇ, ਆਪਾਂ ਸਿਲਾਈ ਬੈਕ ਲੈ ਆਉਣੀ ਆ ਇਸ ਤਰ੍ਹਾਂ, ਇਸ ਤਰ੍ਹਾਂ ਬੈਕ ਲਿਆ ਕੇ ਨਾ, ਕੋਈ ਵੀ ਜਦੋਂ ਵੀ ਆਪਾਂ ਸਿਲਾਈ ਬੈਕ ਕਰਨੀ ਆ ਨਾ, ਆਪਾਂ ਸੂਈ ਨੂੰ ਕੱਪੜੇ 'ਚ ਹੀ ਰੱਖਣਾ ਤੇ ਨੀਚੇ ਧਿਆਨ ਰੱਖਣਾ। ਦੇਖੋ ਵੀ ਆਪਣਾ ਜਿਹੜਾ ਆਹ ਵਾਲਾ ਕੱਪੜਾ ਹੈ ਸਿਲਾਈ 'ਚ ਨਾ ਆ ਜਾਵੇ।
ਹੁਣ ਇਹ ਆਪਾਂ ਸਿਲਾਈ ਕਿੱਥੇ ਤੱਕ ਲੈ ਕੇ ਆਉਣੀ ਹੈ? ਜਿੱਥੇ ਤੱਕ ਆਪਾਂ ਜਿੱਥੋਂ ਆਪਾਂ ਵਲ ਪਾਉਣੇ ਸ਼ੁਰੂ ਕੀਤੇ ਸੀ, ਆਸਣ ਵਾਲੀ ਪਿਛਲੀ ਸਿਲਾਈ। ਇੱਥੋਂ ਦੇਖ ਆਪਾਂ ਦੇਖੋ ਜੀ, ਆਪਾਂ ਆ ਗਏ ਉੱਥੇ ਜਿੱਥੋਂ ਆਪਾਂ ਵਲ ਪਾਉਣੇ ਸ਼ੁਰੂ ਕੀਤੇ ਸੀ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੋਂ ਇੱਧਰਲੀ ਸਾਈਡ ਸਿਲਾਈ ਲੈ ਜਾਣੀ ਹੈ, ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰਲੇ ਪਾਸੇ ਵਲ ਪਾ ਲੈਣੇ। ਇੱਧਰਲੇ ਪਾਸੇ ਹੁਣ ਦੇਖੋ, ਦੂਜੇ ਪਾਸੇ ਆਪਾਂ ਤੁਹਾਨੂੰ ਪ੍ਰੋਪਰ ਦੱਸਤਾ ਵੀ ਕਿੱਦਾਂ ਵਲ ਪਾਉਣੇ ਨੇ। ਇੱਧਰਲੇ ਪਾਸੇ ਵੀ ਤੁਹਾਨੂੰ ਆਪਾਂ ਇੱਕ ਅੱਧਾ ਵਲ ਪਾ ਕੇ ਦਿਖਾਉਣੇ ਆਂਗੇ ਵੀ ਕਿਵੇਂ ਪਾਉਣੇ ਨੇ। ਬਹੁਤ ਹੀ ਇਸ ਤਰ੍ਹਾਂ ਜੀ ਸੌਖੇ ਤਰੀਕੇ 'ਚ ਵਲ ਪੈ ਜਾਂਦੇ ਨੇ। ਐ ਨਹੀਂ ਹੈਗਾ ਵੀ ਕਦੇ ਆਪਣਾ ਬੈਲਟ ਦਾ ਕੱਪੜਾ ਵੱਧ ਗਿਆ ਜਾਂ ਫਿਰ ਆਪਣਾ ਜਾਂ ਫਿਰ ਸਲਵਾਰ ਦੇ ਘੇਰੇ ਦਾ ਕੱਪੜਾ ਵੱਧ ਗਿਆ। ਆ ਦੇਖੋ, ਆ ਆ ਗਏ ਆਪਾਂ ਉਹ ਨਿਸ਼ਾਨੀ ਤੇ ਜਿੱਥੋਂ ਆਪਾਂ ਵਲ ਪਾਉਣੇ ਨੇ। ਐਸੇ ਤਰ੍ਹਾਂ ਹੀ ਜੀ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰ ਦੇਣੇ ਨੇ। ਦੇਖੋ, ਆਪਾਂ ਪਹਿਲਾ ਵਲ ਇੱਥੇ ਪਾਉਣਾ ਵਾ। ਉਸੇ ਤਰ੍ਹਾਂ ਹੀ ਜੀ ਆਪਾਂ ਵਲ ਪਾ ਲੈਣੇ ਨੇ। ਇੱਕ ਗੱਲ ਹੋਰ, ਜਦੋਂ ਨਾ ਆਪਣੀ ਸਲਵਾਰ ਦੀ ਬੈਲਟ ਦੀ ਚੌੜਾਈ ਜ਼ਿਆਦਾ ਹੁੰਦੀ ਹੈਗੀ ਤਾਂ ਸਲਵਾਰ ਦੇ ਵਲ ਵੀ ਜ਼ਿਆਦਾ ਹਿੱਸੇ 'ਚ ਪੈਂਦੇ ਨੇ, ਤਾਂ ਸਲਵਾਰ ਦੇ ਵਲ ਜ਼ਿਆਦਾ ਵੱਡੇ ਨਹੀਂ ਚੱਕਣੇ ਹੁੰਦੇ, ਆਪਾਂ ਛੋਟੇ ਛੋਟੇ ਹੀ ਚੱਕਣੇ ਹੁੰਦੇ ਨੇ। ਜਦੋਂ ਆਪਾਂ ਇੱਕ ਦੋ ਸੂਟ ਸਿਲਾਈ ਕਰ ਲੈਂਦੇ ਆ ਨਾ, ਆਪਾਂ ਨੂੰ ਆਪਣੇ ਆਪ ਹੀ ਹਿਸਾਬ ਆ ਜਾਂਦਾ। ਇਹ ਜ਼ਰੂਰ ਧਿਆਨ ਰੱਖਣਾ, ਕਈ ਵਾਰੀ ਨਾ ਜਦੋਂ ਆਪਾਂ ਵਲ ਪਾਉਣੇ ਹੁੰਨੇ ਆ, ਕੋਈ ਸਿੰਥੈਟਿਕ ਕੱਪੜਾ ਹੁੰਦਾ ਵੀ ਆਹ ਵਾਲਾ ਵਲ ਨਾ ਐਦਾਂ ਹੋ ਜਾਂਦਾ, ਫਿਰ ਉਹਦੇ ਨਾਲ ਕੀ ਹੁੰਦਾ ਗਾ, ਆਪਾਂ ਜਦੋਂ ਸਲਵਾਰ ਦੀ ਆਪਣੀ ਸਾਰੀ ਸਟਿਚਿੰਗ ਵਗੈਰਾ ਹੋ ਜਾਂਦੀ ਆ, ਥੋੜੇ ਕੁ ਟਾਈਮ ਬਾਅਦ ਆਪਣੇ ਵਲ ਨਾ ਸਿਲਾਈ ਚੋਂ ਨਿਕਲ ਜਾਂਦੇ ਨੇ।
ਇੱਥੋਂ ਜੀ ਦੇਖੋ, ਆਪਣੀ ਇੱਧਰ ਤਾਂ ਸਿਲਾਈ ਡਬਲ ਹੋਈ ਹੋਈ ਹੈਗੀ, ਵਲਾਂ ਵਾਲੀ ਸਿਲਾਈ ਆਪਾਂ ਨੂੰ ਜ਼ਰੂਰ ਡਬਲ ਕਰਨੀ ਚਾਹੀਦੀ ਹੈਗੀ। ਇਸ ਤਰ੍ਹਾਂ ਆਪਾਂ ਹੁਣ ਆਹ ਵਾਲੀ ਸਿਲਾਈ ਲਾ ਕੇ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆ ਵੀ ਆਪਣੇ ਵਲ ਕਿੱਦਾਂ ਪਏ ਨੇ। ਦੇਖੋ ਜੀ, ਆਪਣੇ ਸਲਵਾਰ ਦੇ ਸਾਰੇ ਵਲ ਪੈ ਚੁੱਕੇ ਨੇ। ਦੇਖੋ ਆਪਣੇ ਇੱਕ ਸਾਰ, ਦੇਖੋ ਜੀ, ਆਪਣੇ ਸਲਵਾਰ ਦੇ ਵਲ ਪੈ ਗਏ। ਬਹੁਤ ਹੀ ਆਪਣੀ ਮਤਲਬ ਕਿ ਹੈਵੀ ਹਿੱਪ ਦੇ ਸਾਈਜ਼ ਦੀ ਸਲਵਾਰ ਸੀਗੀ। ਦੇਖੋ, ਇਸ ਤਰ੍ਹਾਂ ਆਪਣੇ ਆ ਵਲ ਪੈ ਗਏ। ਇਸ ਤਰ੍ਹਾਂ ਵਲ ਪਾਉਣ ਦੇ ਨਾਲ ਦੇਖੋ ਕਦੇ ਵੀ ਆਪਣੀ ਸਲਵਾਰ ਦਾ ਪਹੁੰਚਾ ਨਹੀਂ ਘੁੰਮਦਾ। ਘੁੰਮਦਾ ਕਿਉਂ ਨਹੀਂ? ਦੇਖੋ ਜੀ, ਕੋਈ ਵੀ ਉਹ 'ਚ ਉਲਝਣ ਚ ਪੈਣ ਦੀ ਜ਼ਰੂਰਤ ਨਹੀਂ। ਵਲ ਆਪਾਂ ਘੱਟ ਹਿੱਸੇ 'ਚ ਪਾਉਣੇ ਆ, ਜ਼ਿਆਦਾ 'ਚ ਵੀ ਨਹੀਂ। ਦੇਖੋ, ਆਹ ਆਪਣੀ ਬੈਲਟ ਆ, ਜਿੱਦਾਂ ਆਪਣਾ ਪ੍ਰੋਪਰ ਕਮੀਜ਼, ਸੌਰੀ, ਸਲਵਾਰ ਰੱਖੀ ਹੁੰਦੀ ਆ। ਦੇਖੋ, ਇੰਨਾ ਹਿੱਸਾ ਆਪਾਂ ਘਟਾ ਕੇ ਵਲ ਪਾਏ ਨੇ। ਇਹ ਤਕਰੀਬਨ ਤੁਹਾਨੂੰ ਦੱਸਦੀ ਆ ਮੈਂ ਇੰਚੀ ਟੇਪ ਨਾਲ ਨਾਪ ਕੇ, ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਇਹ ਆਪਣਾ ਹੈਗਾ ਹਿੱਸਾ ਚਾਰ ਸਾਢੇ ਚਾਰ ਇੰਚ ਆਪਾਂ ਘਟਾ ਕੇ ਵਲ ਪਾਏ ਨੇ। ਐਦਾਂ ਥੋੜੇ ਹਿੱਸੇ 'ਚ ਵਲ ਪਾਉਣ ਦੇ ਨਾਲ ਕਦੇ ਵੀ ਆਪਣੀ ਸਲਵਾਰ ਦਾ ਪਹੁੰਚਾ ਘੁੰਮਦਾ ਨਹੀਂ ਹੈਗਾ, ਕਰੀਜ਼ ਬਿਲਕੁਲ ਸਿੱਧੀ ਰਹਿੰਦੀ ਹੈਗੀ। ਇਸ ਤਰ੍ਹਾਂ ਇੱਕ ਹੀ ਸਿਲਾਈ ਦੇ ਨਾਲ ਸਲਵਾਰ 'ਚ ਵਲ ਪੈ ਜਾਂਦੇ ਨੇ। ਦੇਖੋ, ਸਾਰੇ ਵਲ ਆਪਣੇ ਇੱਕ ਐ ਨਹੀਂ ਹੈਗਾ ਵੀ ਕੋਈ ਵੱਡਾ ਕੋਈ ਛੋਟਾ। ਇਸ ਤਰ੍ਹਾਂ ਬਹੁਤ ਹੀ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਉਹ ਬਹੁਤ ਹੀ ਸੌਖੇ ਤਰੀਕੇ 'ਚ ਵਲ ਪਾ ਸਕਦੀਆਂ ਨੇ। ਜੇ ਤੁਹਾਨੂੰ ਆਪਣਾ ਵਲ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਜਾਂ ਫਿਰ ਸਾਰੀ ਮਤਲਬ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਰੀਕਾ ਸਮਝ ਆਇਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।